ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਲਓ ਜੀ, ਅੱਜ ਉਸ ਤੋਂ ਵੀ ਵਧੀਆ ਫੈਬਰਿਕ ਆ ਗਈ। ਹੁਣ 2-3 ਦਿਨ ਤੁਸੀਂ ਨਾਰਮਲ ਰੇਂਜ ਦੇ ਸੂਟ ਦੇਖੇ ਨੇ, ਅੱਜ ਥੋੜਾ ਜਿਹਾ ਇਹਦਾ ਰੇਟ ਹੈ ਜਿਹੜਾ ਕੋਸਟਲੀ ਹੋਊਗਾ। ਵੈਸੇ ਇੰਨਾ ਕੋਸਟਲੀ ਵੀ ਨਹੀਂ, ਜੇ ਆਪਾਂ ਦੁਪੱਟਾ ਨਾਲ ਰੈਡੀ ਕਰਾਈਏ, ਵਧੀਆ ਆਪਾਂ ਟੀਸਟਾ ਬ੍ਰਾਂਡ ਦਾ ਸੂਟ ਲਵਾਂਗੇ ਜੀ, ਤਾਂ 2000 ਰੁਪਏ ਤੱਕ ਆਪਾਂ ਨੂੰ ਮੈਚਿੰਗ ਸੂਟ ਮਿਲੇਗਾ ਜਾਂ ਆਲ ਓਵਰ ਮਿਲੇਗਾ। ਵੈਸੇ ਉਹਦੇ ਨਾਲ ਦੁਪੱਟਾ ਨਹੀਂ ਹੋਊਗਾ। ਜੇ ਆਪਾਂ ਉਹਦੇ ਨਾਲ ਦੁਪੱਟਾ ਰੈਡੀ ਕਰਵਾਵਾਂਗੇ, ਟਾਈ ਡਾਈ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ, ਉਹ 3000 ਤੱਕ ਚਲਾ ਜਾਊਗਾ। ਇਹ ਤੁਹਾਨੂੰ ਇੰਨਾ ਸੋਹਣਾ ਨਾਲ ਦੁਪੱਟਾ ਪ੍ਰਿੰਟਡ, ਕੋਈ ਡਾਈ ਕਰਵਾਉਣ ਦੀ ਲੋੜ ਨਹੀਂ, ਇੰਨੀ ਸੋਹਣੀ ਲੁੱਕ ਦੇ ਸੂਟ ਨੇ ਸਿਰਫ 3200 ਰੁਪਏ ਦੀ ਰੇਂਜ 'ਚ। ਕਈ ਭੈਣਾਂ ਥੋੜਾ ਜਿਹਾ ਕਹਿੰਦੀਆਂ ਨੇ ਵੀ ਇਹ ਮਹਿੰਗਾ ਹੈ। ਜਦੋਂ ਆਪਾਂ ਨਾਲ ਦੁਪੱਟਾ ਐਡ ਕਰਾਂਗੇ ਜੀ, ਉਹਦੇ ਖਰਚਾ ਕਰਾਂਗੇ, ਉੱਥੇ ਹੀ ਜਾ ਰਹਿੰਦਾ ਕੰਮ। ਪਰ ਲੁੱਕ ਦੇਖੋ ਸੂਟਾਂ ਦੀ, ਬਹੁਤ ਸੋਹਣੀ ਫੈਬਰਿਕ ਮਿਲੂਗੀ ਜੀ ਤੁਹਾਨੂੰ, ਬ੍ਰਾਂਡ ਦਾ ਫੈਬਰਿਕ ਮਿਲੇਗਾ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955 ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ, ਤੇ RK boutique ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜਲਦੀ ਜਲਦੀ ਸਕਰੀਨਸ਼ਾਟ। ਇਹਨਾਂ ਨੂੰ 4 ਦਿਨ ਹੋ ਗਏ ਮੇਰੇ ਕੋਲੇ ਸੂਟਾਂ ਆਇਆਂ ਨੂੰ, ਮੈਥੋਂ ਇਹਨਾਂ ਦੀ ਵੀਡੀਓ ਨਹੀਂ ਪਈ। ਪਤਾ ਮੈਨੂੰ ਸ਼ਾਪ ਵਾਲਿਆਂ ਨੇ ਕਿਹਾ ਸੀ ਵੀ ਤੁਸੀਂ ਇਹ ਵਾਲੇ ਸੂਟਾਂ ਦੀ ਜਿਹੜੇ ਹੈਗੇ ਨੇ ਆਪਣੇ ਕੋਲੇ ਪ੍ਰਿੰਟਡ ਤੇ ਇਹ ਵਾਲੇ, ਵੀ ਇਹ ਸੂਟਾਂ ਦੀ ਤੁਸੀਂ ਪਹਿਲਾਂ ਜਲਦੀ ਵੀਡੀਓ ਪਾ ਲਓ ਹਨਾ, ਫਿਰ ਬਾਅਦ ਦੇ ਵਿੱਚ ਜੀ ਸਟਾਕ ਖਤਮ ਹੋ ਜਾਂਦਾ ਜਦੋਂ, ਫਿਰ ਔਖਾ ਹੋ ਜਾਂਦਾ। ਤੇ ਕੀ ਕਰੀਏ ਜੀ, ਸਾਰੇ ਪਾਸੇ ਮਜਬੂਰੀ ਹੁੰਦੀ ਹੈ ਹਨਾ, ਆਪਾਂ ਨੂੰ ਹਰ ਇੱਕ ਦੀ ਗੱਲ ਮੰਨਣੀ ਪੈਂਦੀ ਹੈ। ਤਾਂ ਕਰਕੇ ਅਸੀਂ ਉਹ 2 ਦਿਨ ਇਹ ਸੂਟਾਂ ਦੀ ਵੀਡੀਓ ਲੇਟ ਹੋ ਗਈ ਜੀ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਹੁਣ ਤੁਸੀਂ ਲੇਟ ਨਾ ਕਰਿਓ, ਜਲਦੀ ਜਲਦੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਜਿਹੜੇ ਵੀ ਕਲਰ ਆਪਾਂ ਵੀਡੀਓ 'ਚ ਪਾਵਾਂਗੇ ਜੀ, ਆਪਣੇ ਕੋਲ ਅਵੇਲੇਬਲ ਹੋਣਗੇ, ਪਰ ਸੂਟ ਉਹਨਾਂ ਲਈ ਰੱਖਿਆ ਜਾਊਗਾ ਜਿਹੜੀ ਮੇਰੀ ਭੈਣ ਦੀ ਪੇਮੈਂਟ ਆ ਗਈ ਜੀ ਜਾਂ ਜਿਹਦੇ ਆਰਡਰ ਚੱਲਦੇ ਨੇ। ਤੇ ਰਿਕੁਐਸਟ ਹੈ, ਤੁਸੀਂ ਇਹ ਨਾ ਕਰਿਆ ਕਰੋ ਵੀ ਹਨਾ 2-3 ਦਿਨ ਸੂਟ ਰਖਾ ਕੇ ਉਸ ਤੋਂ ਬਾਅਦ ਤੁਸੀਂ ਚੁੱਪ ਕਰ ਜਾਂਦੇ ਹੋ। ਪਲੀਜ਼ ਫਿਰ ਸਾਡਾ ਸੂਟ ਨਾ ਹੋਰ ਕਸਟਮਰ ਸਾਤੋਂ ਬਹੁਤ ਸੂਟ ਮੰਗਦੇ ਨੇ ਉਹੀ ਉਹੀ ਸੇਮ ਕਲਰ। ਮੈਂ ਜਿਹਨੂੰ ਇੱਕ ਵਾਰ ਹਾਂ ਕਰਤੀ ਜੀ, ਉਸਨੂੰ ਦੁਬਾਰਾ ਚਾਹੇ ਮੈਂ ਆਪਦੇ ਸੂਟ ਕੈਂਸਲ ਕਰਦਾ, ਮੈਂ ਉਹਨੂੰ ਦੁਬਾਰਾ ਮਨਾ ਨਹੀਂ ਕਰਦੀ ਹੈਗੀ। ਤੇ ਬਾਕੀ ਤੁਸੀਂ ਮਾੜਾ ਜਿਹਾ ਇਸ ਗੱਲ ਦਾ ਧਿਆਨ ਰੱਖਿਆ ਕਰੋ, ਪਲੀਜ਼ ਰਿਕੁਐਸਟ ਹੀ ਹੈ ਜੀ ਤੁਹਾਡੇ ਨੂੰ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਨਿਊ ਫੈਬਰਿਕ ਆਇਆ ਹੋਇਆ ਟੈਬੀ ਦੇ ਵਿੱਚ ਸੈਲਫ ਪ੍ਰਿੰਟ। ਇੰਨੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਨਾ, ਪਿਓਰ ਟੈਬੀ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ, ਮੈਚਿੰਗ ਸੂਟ ਹੈ, 3 ਮੀਟਰ ਸਲਵਾਰ ਮਿਲੇਗੀ। ਤੁਹਾਨੂੰ ਮੈਂ ਨੇੜੇ ਤੋਂ ਸੈਲਫ ਦਿਖਾਵਾਂ, ਇਹਦੇ ਵਿੱਚ ਦਿਖਦਾ ਹੈ? ਹਾਂ, ਦੇਖੋ ਜੀ, ਹਲਕੀ ਹਲਕੀ ਲਾਈਨਿੰਗ ਹੈ ਜਿਹੜੀ ਤੁਹਾਨੂੰ ਮਿਲ ਰਹੀ ਹੈ। ਇਹ ਡਿਜ਼ਾਈਨਿੰਗ ਬਣੀ ਹੋਈ ਹੈ ਜਿਹੜੀ, ਇਹ ਟੈਬੀ ਦੇ ਵਿੱਚ ਸੈਲਫ ਮਿਲੇਗੀ ਜੀ। ਜਿਹੜੀ ਮੇਰੀ ਭੈਣ ਕੋਈ ਬਾਹਰੋਂ ਕਸਟਮਰ ਹੈ ਨਾ ਆਪਣਾ ਇੰਡੀਆ ਆ ਰਿਹਾ, ਉਹਨਾਂ ਨੂੰ ਹੁਣ ਦਿੱਕਤ ਹੈਗੀ ਆ ਵੀ ਹੁਣ ਜਾਣ ਸਾਰ ਸੂਟ ਕਿਹੜੇ ਪਾਈਏ ਜੀ, ਕਿਉਂ ਨਾ ਉਹ ਇੰਨੀ ਕਾਟਨ ਦੇ ਪਾ ਸਕਦੇ ਨੇ। ਇਹ ਸੂਟ ਤੁਸੀਂ ਕਿੰਨੇ ਮਰਜ਼ੀ ਕਿਤੇ ਮਰਜ਼ੀ ਘੁੰਮੋ ਫਿਰੋ ਪਾਓ, ਲਾਈਟ weight ਬਿਲਕੁਲ। ਦੇਖੋ ਜੀ, ਮੈਂ ਤੁਹਾਨੂੰ ਫਿਰ ਨੇੜੇ ਤੋਂ ਦਿਖਾ ਦਾਂ, ਬਹੁਤ ਸੋਹਣੀ ਫੈਬਰਿਕ ਹੈ, ਬਹੁਤ ਸੋਹਣੇ ਕਲਰ ਨੇ ਪਿਆਰੇ। ਤੇ ਲਓ ਜੀ, ਇਹ ਹੈਗਾ। ਤੇ ਇਹਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ 3 ਮੀਟਰ ਦੀ ਸਲਵਾਰ ਦੀ ਫੈਬਰਿਕ ਦਿਖੇਗੀ, ਦੇਖੋ ਜੀ। ਇਸ ਤੋਂ ਬਾਅਦ ਆਪਾਂ ਖੋਲਦੇ ਹਾਂ ਜੀ ਇਹਦਾ ਦੁਪੱਟਾ। ਇਹਦੀ ਖਾਸੀਅਤ ਹੈਗੀ ਹੈ ਜਿਹੜੀ ਦੁਪੱਟੇ ਦੀ ਵੀ ਹੈ। ਇਹ ਦੁਪੱਟਾ ਦੇਖੋ, ਉਹ ਨਹੀਂ ਹੋਏਗਾ ਵੀ ਆਪਾਂ ਤੁਹਾਨੂੰ ਪਿਓਰ ਔਰਗੈਂਜਾ ਦਾ ਦੁਪੱਟਾ ਕਹਤਾ, ਇਹ ਨਹੀਂ ਹੈਗਾ ਵੀ ਸਲਿੱਪਰੀ ਹੋਏਗਾ ਜਾਂ ਸਿਰ ਤੋਂ ਤਿਲਸੇਗਾ। ਪਿਓਰ ਔਰਗੈਂਜਾ ਦਾ ਦੁਪੱਟਾ ਜੀ। ਜੇ ਆਪਾਂ ਪਿਓਰ ਔਰਗੈਂਜਾ ਦਾ ਵਾਈਟ ਦੁਪੱਟਾ ਲੈ ਕੇ ਡਾਈ ਕਰਾਈਏ, 1000 ਰੁਪਏ ਦਾ ਉਹ ਵਾਈਟ ਪਏਗਾ ਜੀ, ਉਹਦੀ ਡਾਈ ਹੋ ਗਈ ਜੀ, 1500 'ਚ ਜਾਂਦਾ। ਤੁਸੀਂ ਦੇਖੋ, ਇਹਦੇ ਵਿੱਚ ਤੁਹਾਨੂੰ ਪ੍ਰਿੰਟ ਵੀ ਮਿਲੇਗਾ ਬਹੁਤ ਸੋਹਣਾ ਸੂਟ ਨਾਲ ਦਾ। ਲਓ ਜੀ, ਹੁਣ ਤਾਂ ਤੁਸੀਂ ਦੇਖੋ 44 ਇੰਚ ਤੋਂ ਵੀ ਪਨਾ ਟੱਪਿਆ ਪਿਆ ਜੀ, 45 46 ਤੇ ਵਗ ਗਿਆ ਦਾ। ਇੰਨੀ ਚੌੜਾਈ ਇਹਦੀ ਦੁਪੱਟੇ ਦੀ ਹੈ, ਲੰਬਾਈ 2.5 ਮੀਟਰ ਹੋਏਗਾ ਜੀ ਪੂਰਾ। ਲਓ ਜੀ, ਦੇਖੋ, ਹੱਥ ਲਾਉਣ ਸਾਰ ਆਪਾਂ ਨੂੰ ਪਤਾ ਲੱਗ ਜਾਂਦਾ, ਮੁਲਾਇਮ ਮੁਲਾਇਮ ਕੂਲੇ ਕੂਲੇ ਸੂਟ ਨੇ, ਕੂਲੇ ਕੂਲੇ ਦੁਪੱਟੇ ਨੇ, ਬਹੁਤ ਸੋਹਣੀ ਫੈਬਰਿਕ ਹੈ ਜੀ। ਲਓ ਜੀ, ਸਕਰੀਨਸ਼ਾਟ ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਕੇ ਸਕਰੀਨਸ਼ਾਟ ਆਪਣਾ ਸੂਟ ਬੁੱਕ ਕਰ ਲਓ। ਦੇਖੋ, ਮੈਂ ਤੁਹਾਨੂੰ ਇਹਨਾਂ ਦੇ ਕਲਰ ਦਿਖਾ ਦਿੰਦੀ ਹਾਂ, ਜਿਹੜੇ ਵੀ ਕਲਰ ਤੁਹਾਨੂੰ ਚਾਹੀਦਾ। ਤੁਸੀਂ ਫੈਬਰਿਕ ਕਣੀਓ ਬੇਚਿੰਤ ਰਹੋ। ਜਿਹੜੀਆਂ ਮੇਰੀਆਂ ਭੈਣਾਂ ਦੇ ਪਾਰਸਲ ਆਏ ਹੋਏ ਸੀ ਜੀ ਆਪਣੇ ਕੋਲੇ 8 ਕੁ ਦਿਨ ਹੋ ਗਏ, ਥੋੜਾ ਜਿਹਾ ਨਾ ਪਹਿਲਾਂ ਤਾਂ 2-3 ਦਿਨ ਦਾ ਸੂਟ ਲੇਟ ਹੋ ਗਏ ਸੀ ਉਹ, ਜਦੋਂ ਆਪਾਂ ਬਾਅਦ ਚੋਂ ਬੁੱਕ ਕਰਵਾਏ ਨੇ, ਉਸ ਤੋਂ ਬਾਅਦ ਆਪਣੇ ਪਾਰਸਲ ਵਾਲੇ ਲਿਫਾਫੇ ਸੀ ਜਿਹੜੇ ਉਹ ਖਤਮ ਹੋ ਗਏ, ਆਏ ਨਹੀਂ ਸੀ, ਉਹ ਕੱਲ੍ਹ ਹੀ ਆਏ ਨੇ ਬਸ। ਅੱਜ ਮੈਂ ਸਾਰੇ ਪਾਰਸਲ ਲਗਾ ਦਿੱਤੇ ਨੇ। ਲਓ ਜੀ, ਦੇਖੋ, ਇਹ ਹੋ ਗਿਆ ਕਲਰ। ਦੂਸਰਾ ਕਲਰ ਆਏਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਗ੍ਰੀਨ ਕਲਰ, ਇਹਦੇ ਵਿੱਚ ਪ੍ਰਿੰਟਿੰਗ ਅਲੱਗ ਤੋਂ ਹੈ। ਮੈਂ ਸਾਰੇ ਸੂਟ ਖੋਲ ਕੇ ਦਿਖਾਉਂਗੀ ਤੁਹਾਨੂੰ, ਫਾਹਾ ਨਹੀਂ ਵੱਢਦੀ ਜੀ ਵੀ ਤੁਹਾਨੂੰ ਨਾ ਇੱਕ ਵਾਰ ਦੁਪੱਟਾ ਖੋਲਤਾ ਮੁੜ ਕੇ ਆਪਾਂ ਸੂਟ ਨਹੀਂ ਖੋਲਿਆ, ਸਾਰੇ ਖੋਲ ਕੇ ਦਿਖਾਵਾਂਗੇ ਆਪਾਂ। ਦੇਖੋ, ਇਸ ਤਰ੍ਹਾਂ ਦੀ ਫੈਬਰਿਕ ਸਲਵਾਰ ਦੀ ਰਹੇਗੀ, ਸੇਮ ਟਾਈਪ ਦੀ ਚੈੱਕ ਸੈਲਫ ਦੇ ਵਿੱਚ ਇਹ ਪ੍ਰਿੰਟ ਰਹੇਗਾ। ਇਹ ਹੈਗਾ ਜੀ ਥੋੜਾ ਜਿਹਾ ਗ੍ਰੀਨ ਜਿਹਾ ਕਲਰ ਹੈ ਮਹਿੰਦੀ ਜੇ ਤੇ ਦੇਖੋ ਇਸ ਤਰ੍ਹਾਂ ਇਹਦਾ ਦੁਪੱਟਾ ਰਹੇਗਾ ਜੀ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਲਓ ਜੀ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਪ੍ਰਿੰਟ ਮਿਲਣਗੇ, ਪਿਓਰ ਔਰਗੈਂਜਾ ਦਾ ਦੁਪੱਟਾ। ਲਓ ਜੀ, ਫਿਨਿਸ਼ਿੰਗ ਕਰਵਾਉਣੀ ਹੈ ਤੁਸੀਂ ਫਿਨਿਸ਼ਿੰਗ ਕਰਾਓ, ਵਿਦਆਊਟ ਫਿਨਿਸ਼ਿੰਗ ਲੈਣਾ ਵਿਦਆਊਟ ਫਿਨਿਸ਼ਿੰਗ ਲਓ, ਉਹ ਤੁਹਾਡੀ ਚੋਇਸ ਹੈ। 3200 ਦੀ ਇਹਦਾ ਹੈਗਾ ਜੀ ਰੇਟ। ਕੋਈ ਬੁਟੀਕ ਵਾਲਾ 3500 ਦਾ ਸੇਲ ਕਰ ਰਿਹਾ ਜੀ, ਕੋਈ ਬੁਟੀਕ ਵਾਲਾ ਕਰ ਰਿਹਾ 3300 ਦਾ ਸੇਲ, ਆਪਣਾ ਸਿਰਫ ਹੋਏਗਾ ਜੀ ਤੁਹਾਨੂੰ 3200 ਰੁਪਏ ਦੇ ਵਿੱਚ। ਬਾਕੀ ਮੇਰੀਆਂ ਭੈਣਾਂ ਜਿਹੜੀਆਂ ਆਪਣੇ ਕੋਲੋਂ ਸੂਟ ਲੈਂਦੀਆਂ ਨੇ ਜੀ, ਉਹਨਾਂ ਨੂੰ ਪਤਾ ਹੀ ਹੈ ਵੀ ਆਪਣੇ ਰੇਟ ਤੇ ਪ੍ਰਾਈਜ਼ ਕਿਵੇਂ ਹੋਣਗੇ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ। ਲਓ ਜੀ, ਹੁਣ ਹਨਾ ਇਹ ਵੀ ਨਹੀਂ ਹੈਗਾ ਵੀ ਅਸੀਂ ਕੱਲੀਆਂ ਇੰਡੀਆ ਵਾਲੀਆਂ ਭੈਣਾਂ ਕਰਕੇ ਵੀ ਨਾਰਮਲ ਬਿਲਕੁਲ 1000 ਰੁਪਏ ਵਾਲੇ ਸੂਟ ਲਈਏ। ਤੇ ਹੁਣ ਜਿਹੜਾ ਬਾਹਰਲਾ ਕਸਟਮਰ ਹੈ ਜੀ, ਉਹ ਥੋੜਾ ਜਿਹਾ ਵਧੀਆ ਸੂਟ ਕੱਪੜਾ ਭਾਲਦਾ ਹੈ ਨਾ, ਮਹਿੰਗਾ ਥੋੜਾ ਜਿਹਾ। ਲਓ ਜੀ, ਆਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਬਹੁਤ ਸੋਹਣਾ। ਦੇਖੋ ਵਾਈਟ, ਇਹਦੇ ਨਾਲ ਆਫ ਵਾਈਟ ਸਲਵਾਰ ਰਹੇਗੀ ਜੀ, ਸਰਦਾਰੀ ਲੁੱਕ ਦਾ ਸੂਟ ਹੈ। ਇਸ ਤਰ੍ਹਾਂ ਦੀ ਇਹਦੀ ਰਹੇਗੀ ਪ੍ਰਿੰਟਿੰਗ।
ਦੇਖੋ, ਮੈਂ ਖੋਲ ਬਾਹਲਾ ਫਰੋਲ ਇਹਨੂੰ ਆਏ ਨਹੀਂ ਰਹੀ, ਪਤਾ ਉਵੇਂ ਦੀ ਫਿਰ ਸੂਟ ਦੀ ਗ੍ਰੇਸ ਖਰਾਬ ਹੋ ਜਾਂਦੀ ਹੈ। ਅਸੀਂ ਨੇ ਇੱਥੇ ਮੈਂ ਨਹੀਂ ਪਤਾ ਖੰਡਿਆ ਕੇ ਸਿੱਟਦਾ, ਕੱਲ੍ਹ ਤੱਕ ਉਹਨਾਂ ਦੀ ਮੈਥੋਂ ਟੈਹਾਂ ਨਾ ਵੱਜਣ, ਉਧਰ ਹੋਰ ਕੀ ਬਿਜੀ ਹੋ ਜਾਂਦੇ ਆ, ਤਾਂ ਕਰਕੇ। ਦੇਖੋ ਜੀ, ਲਓ ਜੀ, ਇਹਦਾ ਸਕਰੀਨਸ਼ਾਟ। ਸੈਲਫ ਪ੍ਰਿੰਟ ਰਹੇਗਾ। ਟੈਬੀ ਨਿਊ ਡਿਜ਼ਾਈਨ ਦੇ ਵਿੱਚ ਆ ਗਈ ਇਸ ਵਾਰ। ਪਹਿਲਾਂ ਕੱਲੀ ਲਾਈਨਿੰਗ ਦੇ ਵਿੱਚ ਆਈ ਹੋਈ ਸੀ ਜੀ, ਹੁਣ ਆ ਗਈ ਜੀ ਪ੍ਰਿੰਟਿੰਗ ਵਿੱਚ। ਲਓ ਜੀ, ਇਹਦਾ ਦੁਪੱਟਾ ਤਾਂ ਦੇਖੋ, ਬਾਹਲੀ ਖਾਸੀਅਤ ਚੀਜ਼ ਹੈ। ਇਹਦੇ ਵਿਚਕਾਰ ਸੂਟ ਨਾਲ ਦਾ ਰਹੇਗਾ ਜੀ ਸੈਂਟਰ। ਲਓ ਜੀ, ਤੇ ਇਸ ਤਰ੍ਹਾਂ ਸੈਂਟਰ ਰਹੇਗਾ, ਫੋਰ ਸਾਈਡ ਇਹਦੇ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਟਾਈ ਡਾਈ ਵੀ ਫੇਲ ਹੋ ਗਈ ਇੱਥੇ। ਪਿਓਰ ਔਰਗੈਂਜਾ ਦਾ ਦੁਪੱਟਾ ਰਹੇਗਾ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਲਓ ਜੀ, ਆਪਾਂ ਨੇ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਆਂਦੇ। ਲੈ ਲਓ ਸਕਰੀਨਸ਼ਾਟ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ। ਲਓ ਜੀ, ਤਿੰਨ ਕਲਰ ਹੋ ਗਏ ਜੀ, ਚੌਥਾ ਕਲਰ ਆ ਗਿਆ ਜੀ ਇਹ ਵਾਲਾ। ਲਿਫਾਫੇ ਚੋਂ ਕੱਢ ਕੇ ਦਿਖਾਉਂਗੀ ਤੁਹਾਨੂੰ, ਲਿਫਾਫੇ 'ਚ ਥੋੜ੍ਹਾ ਜਿਹਾ ਨਾ ਉਹ ਦਿਖਦਾ। ਦੁਪੱਟਾ ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ। ਲਓ ਜੀ, ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ, ਕਿੰਨਾ ਸੋਹਣਾ ਪ੍ਰਿੰਟ ਹੈ। ਟੈਬੀ ਸੈਲਫ ਦੇ ਵਿੱਚ ਇਸ ਤਰ੍ਹਾਂ ਦੀ ਰਹੇਗੀ ਜੀ ਸਲਵਾਰ ਇਹਦੀ, ਤੇ ਇਹਦਾ ਦੁਪੱਟਾ ਦੇਖੋ। ਲਓ ਜੀ, ਮੈਂ ਤੁਹਾਨੂੰ ਇੱਕ ਟਾਈ ਖੋਲੂੰਗੀ। ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣੀ। ਬਸ ਤੁਸੀਂ ਕਲਰ ਸਿਲੈਕਟ ਕਰ ਲਓ ਜੀ, ਫੈਬਰਿਕ ਤੇ ਡਿਜ਼ਾਈਨਿੰਗ ਦੀ ਤਾਂ ਸਾਡੇ ਤੇ ਛੱਡ ਦਿਓ। ਇੰਨੀ ਕੁ ਸੋਹਣੀ ਚੀਜ਼ ਭੇਜਾਂਗੇ ਤੁਹਾਡੇ ਕੋਲੇ, ਮੁੜ ਕੇ ਦੁਬਾਰਾ ਤੋਂ ਨਾ ਕਿਸੇ ਨੂੰ ਮਿਲਣੀ ਹੈ, ਨਾਲੇ ਹਰੇਕ ਪੁੱਛਣਗੇ ਵੀ ਕਿੱਥੋਂ ਲਿਆ ਤੁਸੀਂ। ਬਹੁਤ ਸੋਹਣੀ ਚੀਜ਼ ਆਈ ਹੋਈ ਹੈ। ਚਾਰ ਕਲਰ ਹੋ ਗਏ ਜੀ, ਪੰਜਵਾਂ ਕਲਰ ਆ ਗਿਆ ਇਹ ਵਾਲਾ। ਬਹੁਤ ਪਿਆਰਾ ਕਲਰ ਹੈ ਇਹ ਵੀ, ਇਹ ਮੇਰੀ ਪਸੰਦ ਦਾ। ਮੈਂ ਵੈਸੇ ਲੈਣਾ ਨਹੀਂ ਚਾਹੁੰਦੀ, ਪਰ ਮੈਨੂੰ ਇਹ ਸੋਹਣਾ ਲੱਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਲਾਈਟ ਕਲਰ ਪਾ ਲਾਂਗੇ। ਦੇਖੋ ਜੀ, ਸਰਦਾਰੀ ਲੁੱਕ ਬਿਲਕੁਲ। ਵੱਡੀ ਏਜ ਦੇ ਪਾਓ, ਛੋਟੀ ਏਜ ਦੇ ਪਾਓ, ਅੱਜ ਕੱਲ੍ਹ ਤਾਂ ਸਾਰੇ ਲਾਈਟ ਕਲਰ ਚੱਲ ਰਹੇ ਨੇ। ਲਓ ਜੀ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਸਕਿਨ ਕਲਰ ਇਸ ਤਰ੍ਹਾਂ ਦੀ ਹੈਗੀ ਇਹਦੇ ਨਾਲ ਸਲਵਾਰ, ਇਸ ਤਰ੍ਹਾਂ ਦਾ ਹੈਗਾ ਜੀ ਦੁਪੱਟਾ। ਇਹਦੇ ਵੀ ਮੈਨੂੰ ਲੱਗਦਾ ਐਂ ਬਣਿਆ ਹੋਇਆ, ਹਾਂ, ਫੋਰ ਸਾਈਡ ਸਾਰੇ ਤੁਹਾਨੂੰ ਬਾਰਡਰ ਮਿਲੇਗਾ ਤੇ ਵਿਚਕਾਰ ਜਿਹੜੇ ਸੂਟ ਦੇ ਵਿੱਚ ਫਲਾਵਰ ਪ੍ਰਿੰਟ ਨੇ, ਇਸ ਤਰ੍ਹਾਂ ਹੀ ਬਣਨਗੇ ਜੀ। ਬਸ ਦੁਪੱਟੇ ਵਾਲੀ ਤਾਂ ਤੁਸੀਂ ਟੈਨਸ਼ਨ ਹੀ ਛੱਡ ਦਿਓ ਵੀ ਇਹ ਸੋਹਣੀ ਨਹੀਂ। ਲਓ ਜੀ, ਪੰਜ ਕਲਰ ਨੇ। ਮੇਰੀਆਂ ਭੈਣਾਂ ਫਟਾਫਟ ਸਕਰੀਨਸ਼ਾਟ ਲੈ ਕੇ, ਬਸ ਦੁਬਾਰਾ ਤੋਂ ਮੈਨੂੰ ਵੀਡੀਓ ਨਾ ਪਾਉਣੀ ਪਵੇ ਇਹਦੀ। ਕਿਉਂ ਪਤਾ ਕੀ, ਇਹਨੂੰ 4 ਦਿਨ ਹੋ ਗਏ ਜੀ, ਮੈਨੂੰ ਪਤਾ ਵੀ ਇਹ ਕਲਰ ਖਤਮ ਹੋ ਗਏ ਹੋਣੇ। ਦੁਬਾਰਾ ਤੋਂ ਆਉਂਦੇ ਕਰਦੇ ਟਾਈਮ ਲੱਗ ਜਾਂਦਾ ਜੀ ਸੂਟਾਂ ਨੂੰ। ਮੈਂ ਉਹੀ ਤਾਂ ਹੀ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਫਟਾਫਟ ਸਕਰੀਨਸ਼ਾਟ ਲਓ। ਪੰਜ ਕਲਰ ਆ ਗਏ ਜੀ ਟੈਬੀ ਦੇ ਵਿੱਚ। ਇਸ ਤੋਂ ਬਾਅਦ ਇੱਕ ਨਿਊ ਡਿਜ਼ਾਈਨ ਆਪਾਂ ਦੋ ਕਲਰ ਬਰਬਰੀ ਦੇ ਵਿੱਚ ਹੋਰ ਆ ਗਏ ਸੀ। ਇਹ ਵਾਲਾ ਜਿਹੜਾ ਇਹਦੇ ਵਿੱਚ ਪਿਸਤਾ ਕਲਰ ਸੀ ਜੀ, ਉਹ ਮੈਂ ਸੀਣਾ ਦਿੱਤਾ, ਮੇਰੇ ਵਾਲਾ ਬਣਨਾ ਗਿਆ ਹੋਇਆ। ਦੇਖੋ, ਇਹਦੇ ਨਾਲ ਤੁਹਾਨੂੰ ਇਹ ਕਲਰ ਮਿਲੇਗਾ। ਇਸ ਤਰ੍ਹਾਂ ਦੀ ਇਹਦੀ ਸ਼ਰਟ ਰਹੇਗੀ ਪ੍ਰਿੰਟਡ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ, ਚਨਾਰ ਦੀ ਬਰਬਰੀ। ਲਓ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦੀ ਔਰੇਂਜ ਕਲਰ ਦੀ ਰਹੇਗੀ ਜੀ ਸਲਵਾਰ। ਤੇ ਇਹਦਾ ਦੁਪੱਟਾ ਦੇਖੋ, ਬਹੁਤ ਸੋਹਣਾ। ਇਹਦੇ ਵੀ ਫੋਰ ਸਾਈਡ ਬਾਰਡਰ ਮਿਲੇਗਾ ਦੁਪੱਟੇ 'ਚ ਤੁਹਾਨੂੰ, ਸ਼ਰਟ ਨਾਲ ਦਾ ਵਿਚਕਾਰ ਸੈਂਟਰ 'ਚ ਵਰਕ ਮਿਲੇਗਾ। ਇਹ ਹੈਗਾ ਜੀ ਬਰਬਰੀ ਦਾ, ਚਨਾਰ ਦੀ ਬਰਬਰੀ ਹੈ। ਲਓ ਸਕਰੀਨਸ਼ਾਟ, ਜਲਦੀ ਜਲਦੀ ਕਰ ਲਓ ਸੂਟ ਬੁੱਕ। ਇੰਨੇ ਸੋਹਣੇ ਪਿਆਰੇ ਤੋਹਫੇ। ਮੈਨੂੰ ਐਤਕੀ ਇਸ ਵਾਰ ਪ੍ਰਿੰਟ ਬਹੁਤ ਸੋਹਣੇ ਜੱਚ ਰਹੇ ਨੇ। ਮੈਂ ਜਦੋਂ ਵੀ ਜਾਂਦੀ ਹਾਂ ਨਾ, ਚਾਹੇ ਮੈਂ ਲਾਈਨਿੰਗ ਲੈਣ ਹੀ ਜਾਵਾਂ ਸੂਟ ਦੀ, ਮੈਨੂੰ ਉੱਥੇ ਇੱਕ ਨਾ ਅੱਧਾ ਪ੍ਰਿੰਟ ਦਿਖ ਜਾਂਦਾ, ਖੁਦ ਮੈਂ ਆਪ ਹੀ ਲੈ ਲੈਂਦੀ ਹਾਂ ਵੀ ਆਹ ਦੇ ਦਿਓ ਸਾਨੂੰ। ਦੇਖੋ ਜੀ, ਇਹ ਹੋ ਗਿਆ ਬਰਬਰੀ ਦੇ ਵਿੱਚ। ਇੱਕ ਪ੍ਰਿੰਟ ਆ ਗਿਆ ਜੀ ਬਰਬਰੀ ਦੇ ਵਿੱਚ ਇਹ ਵਾਲਾ। ਦੇਖੋ, ਬਹੁਤ ਸੋਹਣਾ ਪਿਆਰਾ ਪ੍ਰਿੰਟ ਹੈ। ਲਓ ਜੀ, ਕਿੰਨੀ ਸੋਹਣੀ ਸਲਵਾਰ ਦਾ ਕਲਰ ਹੈ ਜਿਹੜਾ ਮਾਊਸ ਤੇ ਗ੍ਰੀਨ ਦਾ ਹੈਗਾ ਜੀ ਇਹ ਕੰਬੀਨੇਸ਼ਨ। ਬਹੁਤ ਸੋਹਣਾ ਬਰਬਰੀ ਦਾ, ਚਨਾਰ ਦੀ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬਰਬਰੀ ਦੇ ਵਿੱਚ ਕਲਰ ਹੋਰ ਹੈਗੇ ਨੇ ਜੀ, ਤੁਸੀਂ ਮੇਰੇ ਤੋਂ ਚਾਹੇ ਮੈਨੂੰ ਪਿੱਕ ਲੈ ਸਕਦੇ ਹੋ। ਇਹ ਨਿਊ ਦੋ ਸੂਟ ਆਏ ਨੇ ਜਿਹੜੇ ਮੈਂ ਤੁਹਾਨੂੰ ਬਰਬਰੀ ਦੇ ਵਿੱਚ ਉਹ ਦੱਸ ਰਹੀ ਹਾਂ। ਬਰਬਰੀ ਦੇ ਵਿੱਚ ਤੁਹਾਨੂੰ ਮਿਲਣਗੇ ਜੀ ਦੋ ਕਲਰ, ਬਲੈਕ 'ਚ ਮਿਲ ਜੇਗਾ। ਮੈਨੂੰ ਲੱਗਦਾ ਬਰਬਰੀ ਦੇ ਸੂਟ ਵੀ ਦੋ ਹੀ ਰਹਿ ਗਏ, ਬਲੈਕ ਬਲੈਕ ਵਾਲੀ ਰਹਿ ਗਏ ਸਾਰਾ। ਇਸ ਵਾਰ ਨਾ ਪ੍ਰਿੰਟ ਹੀ ਇੰਨੇ ਸੋਹਣੇ ਆ ਰਹੇ ਨੇ, ਕਸਟਮਰ ਪਸੰਦ ਹੀ ਇੰਨਾ ਕਰ ਰਿਹਾ। ਆਹ ਦੇਖੋ ਜੀ ਗਰਲਸ ਲੁੱਕ, ਜਿਹੜੀਆਂ ਭੈਣਾਂ ਮੇਰੀਆਂ ਬੇਟੀਆਂ ਇੰਡੀਆ ਨੂੰ ਆ ਰਹੀਆਂ ਨੇ, ਕੋਈ ਜਿਹੜੇ ਵੀ ਬਾਹਲਾ ਵਰਕ ਨਹੀਂ ਪਸੰਦ ਕਰਦੇ, ਦੇਖੋ ਜੀ। ਲਓ ਜੀ, ਵਰਕ ਹੋਇਆ ਹੋਇਆ ਮਿਲੇਗਾ ਘੇਰ ਤੇ ਬਲੈਕ ਕਲਰ, ਬੈਕ ਤੇ ਵੀ ਮਿਲੇਗਾ ਇਹੀ ਫਿਰ ਤੁਹਾਨੂੰ ਫਲਾਵਰ, ਬਾਹਾਂ ਤੇ ਮਿਲੇਗਾ। ਤੇ ਇਹਦਾ ਸਲਵਾਰ ਦਾ ਬਲੈਕ ਕਲਰ ਦਾ ਕੱਪੜਾ 3 ਮੀਟਰ ਹੋਏਗਾ ਜੀ। ਲਓ ਦੇਖੋ ਜੀ, ਤੇ ਇਹਦਾ ਦੁਪੱਟਾ ਦੇਖੋ ਜੀ, ਬਹੁਤ ਪਿਆਰਾ ਦੁਪੱਟਾ ਹੈ। ਇਹਦੇ ਵਿੱਚ ਕਲਰ ਤੁਹਾਨੂੰ ਚਾਰ ਮਿਲ ਜਾਣਗੇ ਜੀ, ਤਿੰਨ ਕਲਰ ਹੋਰ ਨੇ। ਲਓ ਜੀ, ਸਾਰੇ ਦੁਪੱਟੇ ਤੇ ਇਸ ਤਰ੍ਹਾਂ ਬਾਰਡਰ ਮਿਲੇਗਾ ਤੇ ਵਿਚਕਾਰ ਤੁਹਾਨੂੰ ਫਲਾਵਰ ਮਿਲੇਗਾ ਘੇਰ ਵਾਲਾ। ਲਓ ਜੀ, ਚਾਰ ਕਲਰ ਨੇ ਇਹਦੇ ਵੀ, ਮੈਂ ਤੁਹਾਨੂੰ ਚਾਰੇ ਕਲਰ ਦਿਖਾ ਦਿੰਦੀ ਹਾਂ। ਸੇਮ ਪ੍ਰਾਈਜ਼ ਹੋਏਗਾ ਜੀ ਸਾਰੇ ਸੂਟਾਂ ਦਾ, ਅੱਜ ਵਾਲਿਆਂ ਦਾ ਪ੍ਰਾਈਜ਼ ਸੇਮ ਹੋਏਗਾ। ਇਹਦੀ ਸੈੱਟ ਕਰਕੇ ਤੈਅ ਮਾਰ ਲਾਂਗੇ। ਲਓ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਮਾਊਸ ਕਲਰ। ਦੇਖੋ, ਬਹੁਤ ਪਿਆਰਾ ਹੈ, ਦੁਪੱਟਾ ਵੀ ਇਹਦਾ ਬਹੁਤ ਪਿਆਰਾ ਹੈ। ਤੇ ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਆਫ ਵਾਈਟ। ਇਹਦੇ ਤਾਂ ਕੀ ਕਹਿਣੇ ਨੇ, ਬਹੁਤ ਕਲਰ ਪਿਆਰਾ ਹੈ। ਲਓ ਜੀ, ਇਸ ਤਰ੍ਹਾਂ ਦੀ ਸਲਵਾਰ ਦਾ ਕਲਰ ਰਹੇਗਾ, ਇਹ ਰਹੇਗਾ ਜੀ ਦੁਪੱਟਾ। ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਪੀਚ। ਲਓ ਜੀ, ਡਿਜ਼ਾਈਨ ਸੇਮ ਰਹੇਗਾ ਤੇ ਕਲਰ ਕਲਰ ਚੇਂਜ ਨੇ ਜੀ ਇਹਦੇ। ਲੈ ਲਓ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਸਕਦੇ ਹੋ ਤੁਸੀਂ।
ਚਲੋ ਜੀ, ਅੱਜ ਵਾਲੀ ਫੈਬਰਿਕ ਦੇ ਵੀ ਬਹੁਤ ਸੋਹਣੇ ਪ੍ਰਿੰਟ ਨੇ, ਕੀ ਕਹਿਣੇ ਨੇ ਮੈਨੂੰ ਪੂਰੀ ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਕਲੈਕਸ਼ਨ ਹੈ। ਤੁਸੀਂ ਬੇਚਿੰਤ ਹੋ ਕੇ ਕੱਲਾ ਕਲਰ ਸਿਲੈਕਟ ਕਰ ਲਓ, ਫੈਬਰਿਕ ਦੀ, ਦੁਪੱਟਿਆਂ ਦੀ ਸਾਡੀ ਜ਼ਿੰਮੇਵਾਰੀ ਹੈ ਜੀ। ਮੇਰੇ ਤੇ ਛੱਡ ਕੇ ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ ਤੁਸੀਂ। ਚਲੋ ਜੀ, ਅੱਜ ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ, ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ ਜੀ। ਕਰ ਦਿਓ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਲਓ ਸਕਰੀਨਸ਼ਾਟ, ਫਟਾਫਟ ਬੁੱਕ ਕਰ ਲਓ ਜੀ। ਫਿਰ ਬਾਅਦ ਦੇ ਵਿੱਚ ਇਹ ਤਾਂ ਕਲਰ ਜਮੀ ਨਹੀਂ ਮਿਲਣਗੇ, 3 ਦਿਨ 4 ਦਿਨ ਤਾਂ ਮੇਰੇ ਕੋਲੇ ਹੋ ਗਏ ਪਏ ਨੂੰ ਇਹਨਾਂ ਨੂੰ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਸੂਟ ਬੁੱਕ ਕਰ ਲਓ। ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।